ਜੱਲੂਪੁਰ ਖਹਿੜਾ ਦੇ ਗੁਰਦੀਪ ਸਿੰਘ, ਉਹਨਾਂ ਨੂੰ ਤਾਂ ਇਹ ਪੁੱਛਦਾ ਨਹੀਂ। ਇਹ ਜਿਹੜਾ ਡੁਪਲੀਕੇਟ ਹੈ, ਆ ਇਹਦਾ ਮੈਂ ਦੱਸ ਦਿਆਂ ਪਿਛੋਕੜ, ਜਿਹੜਾ 2019 ਦੀ ਇਲੈਕਸ਼ਨ ਹੋਈ ਸੀ ਨਾ, ਆਹ ਹਰਜੀਤ ਸਿੰਘ ਹੋਰੀ, ਚਾਚੇ ਹੋਰੀ, ਜਿਹੜਾ ਇਹਦਾ ਚਾਚਾ ਹੁਣੇ ਅੰਦਰ ਆਇਆ ਬਾਹਰੋਂ, ਉਦੋਂ ਇਹ ਕਾਂਗਰਸ ਦੀ ਮਦਦ ਕਰਦਾ ਸੀ। ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਔਰ ਵਿਰੋਧਤਾ ਕੀਤੀ ਪਰਮਜੀਤ ਖਾਲੜਾ ਹੋਰਾਂ ਦੀ। ਇਹ ਲੋਕ ਜਦੋਂ 84 ਹੋਇਆ, ਇਹ ਤਾਂ ਕਾਂਗਰਸ ਦੇ ਇੰਦਰਾ ਗਾਂਧੀ ਦੇ ਫੈਸਲੇ ਦੇ ਹੱਕ 'ਚ ਖਲੋਣ ਵਾਲੇ ਲੋਕ ਸਨ, ਮਗਰ ਅੱਜ ਇਹਨਾਂ ਨੇ ਇੱਕ ਬਾਣਾ ਪਾ ਕੇ ਇੱਕ ਬੜਾ ਖਤਰਨਾਕ ਗੇਮ ਖੇਡਣੀ ਸ਼ੁਰੂ ਕੀਤੀ ਔਰ ਜਿਹੜਾ ਉਸ ਨੂੰ ਐਕਸਪੋਜ਼ ਕਰਦਾ ਉਹਨੂੰ ਇਹ ਕੌਮ ਦਾ ਗੱਦਾਰ ਦੱਸਦੇ। ਤੇ ਮੈਂ ਪੁੱਛਣਾ ਚਾਹੁੰਦਾ, ਗੁਰਦੀਪ ਸਿੰਘ ਜੱਲੂ ਖਹਿੜੇ ਦਾ ਕੀ, ਉਹ ਕਿਵੇਂ ਕੌਮ ਦਾ ਗੱਦਾਰ ਹੋਇਆ ਜੀ? ਉਹ ਤਾਂ 32 ਸਾਲ ਹੋ ਗਏ ਵਿਚਾਰੇ ਨੂੰ ਅੰਦਰ, ਤੁਹਾਨੂੰ ਤਾਂ ਹਾਲੇ ਸਾਲ 3 ਹੋਏ ਤਾਂ ਤੁਹਾਡੀ ਚੀਕਾਂ ਨਿਕਲੀਆਂ ਪਈਆਂ। ਤੁਸੀਂ ਵੱਡੀ ਆਪ ਦੀਆਂ ਗੱਲਾਂ ਕਰਦੇ ਹੋ। ਕਿਸੇ ਸ਼ਹੀਦੀ ਜਿਹੜੇ ਇਹ ਪਰਿਵਾਰ ਨੇ, ਸ਼ਹੀਦਾਂ ਦੇ ਪਰਿਵਾਰਾਂ ਦੀ ਕਦੇ ਪੁੱਛਗਿੱਛ ਕੀਤੀ ਹੈ? ਨਹੀਂ। ਚਲੋ ਮੈਂ ਅੱਗੇ ਜਾਣਾ। ਆਹ ਸੁਣ ਲਿਓ ਹੁਣ ਜਿਹਦੀ ਮੈਂ Audio ਸੁਣਾਉਣ ਲੱਗਿਆ, ਧਿਆਨ ਨਾਲ ਸੁਣਿਓ। ਆਹ ਫਾਦਰ ਹੈ, ਕੀ ਕਹਿ ਰਿਹਾ ਕਿਹਦੇ ਬਾਰੇ।
ਪ੍ਰੀਤ ਦਾ ਭਰਾ ਜਿਹੜਾ ਸੁਖਪ੍ਰੀਤ ਆ, ਉਹ ਅਸੀਂ ਸਾਡੇ ਨਾਲ ਦੁਬਈ 'ਚ ਰਹੇ, ਇਕੱਠੇ ਰਹੇ ਅਸੀਂ।
ਹਾਂਜੀ। ਅੱਛਾ।
ਹੈਂ, ਤੇ ਗੁਰਪ੍ਰੀਤ ਦਾ ਭਰਾ ਜਿਹੜਾ ਸੁਖਪ੍ਰੀਤ ਆ, ਉਹ ਅਸੀਂ ਸਾਡੇ ਨਾਲ ਦੁਬਈ 'ਚ ਰਹੇ, ਇਕੱਠੇ ਰਹੇ ਅਸੀਂ।
ਹੂੰ। ਹਾਂਜੀ। ਅੱਛਾ।
ਹੈਂ, ਤੇ ਉਹਨਾਂ ਨਾਲ ਸਾਡਾ ਬਹੁਤ ਪਿਆਰ ਮੁਹੱਬਤ ਸੀ।
ਹੂੰ।
ਉਹ ਪਹਿਲਾਂ ਅੰਮ੍ਰਿਤਪਾਲ ਦੀ ਬਹੁਤ ਵੱਡਾ ਸਪੋਰਟਰ ਸੀ, ਉੱਥੋਂ ਕੈਨੇਡਾ ਗਿਆ ਸਾਡੇ ਕੋਲੋਂ ਹੀ।
ਅੱਛਾ।
ਹੈਂ,
ਉਹ ਦੁਬਈ 'ਚ ਅੰਮ੍ਰਿਤਪਾਲ ਦੇ ਨਾਲ ਇਕੱਠਾ ਸੀ?
ਇਕੱਠੇ ਵੀ ਰਹੇ।
ਅੱਛਾ।
ਹੁਣ ਸੁਣਾਓ ਜੀ, ਹੁਣ ਬੜੇ ਧਿਆਨ ਨਾਲ ਸੁਣਿਓ ਜੀ। ਹਾਲੇ ਮੈਂ ਤੁਹਾਨੂੰ ਅੱਜ ਟ੍ਰੇਲਰ ਹੀ ਦੇ ਰਿਹਾ, ਇਹ ਤੋਂ ਬਾਅਦ ਅਗਲੀ ਮੈਂ ਫੇਰ ਲਿਆਉਂ, ਦੋ ਤਿੰਨ ਮੇਰੇ ਕੋਲ ਹੈ, ਮਗਰ ਅੱਜ ਟ੍ਰੇਲਰ ਸੁਣਿਓ, ਧਿਆਨ ਨਾਲ ਸੁਣਿਓ। Amritpal ਦੀ ਟਾਕ ਵਿਦ ਸੁਖਪ੍ਰੀਤ ਸਿੰਘ ਹਰੀਨੌ, ਗੁਰਪ੍ਰੀਤ ਸਿੰਘ ਹਰੀਨੌ ਦੇ ਭਰਾ ਨਾਲ, ਜਿਹਦੇ ਬਾਰੇ ਤਰਸੇਮ ਸਿੰਘ ਆਪ ਕਬੂਲਦੇ ਆ ਕਿ ਹਾਂ ਸਾਡੇ ਪਰਿਵਾਰ ਦਾ ਹਿੱਸਾ, ਸਾਡੇ ਨਾਲ ਰਿਹਾ। ਹੁਣ ਸੁਣ ਲਿਓ ਗੱਲ, ਸੁਣਾ ਭਾਈ। ਹਾਂਜੀ, ਆ ਇੱਕ ਮੈਂ ਹੋਰ ਦੱਸ ਦਿਆਂ ਜੀ, ਬਾਜਵਾ ਜੀ ਬਹਿ ਜਾਓ, ਆ ਤੁਹਾਡੇ ਮਸਲੇ ਦਾ ਕੰਮ ਹੈ, ਅੱਗੇ ਇੱਕ ਬੰਦੇ ਦੀ ਤਾਂ ਚੱਕਰ ਚ ਪਵਾਤਾ ਤੁਸੀਂ। ਹੁਣ ਜਿਹੜਾ ਪ੍ਰੂਫ ਦੇਣ ਲੱਗਿਆ, ਹੁਣ ਖਬਰ ਛਾਪਿਓ, ਉਹ ਵਿਦ ਪ੍ਰੂਫ ਦੇ ਰਿਹਾ, ਕਿਉਂਕਿ ਇੱਥੇ ਤਾਂ ਜਿਹੜਾ ਬੋਲਣ ਦੀ ਕੋਸ਼ਿਸ਼ ਕਰਦਾ ਨਾ, ਸਰਕਾਰ ਸੁਣ ਕੇ ਹੀ ਰਾਜੀ ਨਹੀਂ। ਅਸਲ ਅਰਸ਼ ਡੱਲਾ, ਲਾਰੈਂਸ ਬਿਸ਼ਨੋਈ, ਜੈਪਾਲ ਭੁੱਲਰ, ਆਹ ਜਿਹੜਾ ਆ ਲੰਡਾ, ਹਰੀਕੇ ਅਰਿੰਦਾ, ਹੈਪੀ ਪਸ਼ੀਆ, ਇਹਨਾਂ ਸਾਰੇ ਗੈਂਗਸਟਰ ਦਾ ਆਈਐਸਆਈ ਨਾਲ ਜੇ ਕੋਈ ਸਭ ਤੋਂ ਵੱਡਾ ਲਿੰਕ ਹੈ, ਉਹਦੀ ਫੋਟੋ ਵਿਖਾਈ। ਆਹ ਫਰਾਡ ਦੀ ਹੈ, ਆ ਇਹਦੀ ਹੈ, ਆ ਇਹ ਬੰਦਾ। ਮੈਂ ਆਹ ਫੋਟੋ ਨਹੀਂ ਵਿਖਾਉਣੀ ਮਿੱਤਰਾ, ਅਸਲੀ ਫੋਟੋ ਵਿਖਾ। ਬੰਦੇ ਅੰਦਰਲੇ ਕੀਰੇ ਤਾਂ ਬਾਹਰਲੀ ਫੋਟੋ ਹੈ, ਅਸਲੀ ਫੋਟੋ ਵਿਖਾ ਜੀ। ਆਹ ਬੰਦਾ। ਹੁਣ ਤੁਸੀਂ Audio ਸੁਣਿਓ ਜੀ, ਜਿਹਦੇ ਬਾਰੇ ਇਹਦਾ ਫਾਦਰ ਆਪ ਕਹਿੰਦਾ ਕਿ ਸਾਡਾ ਪਰਿਵਾਰ ਦਾ ਹਿੱਸਾ। ਸੁਣਿਆ ਭਾਈ।
ਆ ਗਿਆ ਨਾ ਅਮਾਉਂਟ ਉਦੋਂ ਮੈਂ।
ਹੈਂ, ਮੈਂ ਨਾ ਤੁਹਾਨੂੰ ਪੰਜ ਛੇ Audio ਸੁਣਾਉ, ਇੱਕ ਜਗ੍ਹਾ ਸੁਣਾਉ ਜਿੱਥੇ ਜੈਪਾਲ ਭੁੱਲਰ ਦੀ ਗੱਲ ਕਰਦਾ ਕਿ ਹਾਂ ਮੇਰਾ ਬੰਦਾ ਆ, ਉਹ ਸੁਣਾ ਰਿਹਾ ਬੈਂਕ ਲੁੱਟਦੇ ਆ, ਬੈਂਕ ਲੁੱਟਿਆ, ਖਬਰ ਵੀ ਲੱਗੀ ਸੀ ਆ। ਜਦੋਂ ਜੈਪਾਲ ਭੁੱਲਰ ਮਰਦਾ ਤੇ ਇਹਦੇ 'ਚ ਜ਼ਿਕਰ ਆਇਆ ਆ, "Following input from Punjab STF, Kolkata neutralizes two wanted drug smuggler Jaipal Bhullar, Jaspreet Jassi. In 2017, Jaipal looted 1.3 crore from cash van on Chandigarh Patiala highway near private university and rupees 35 lakhs from an ATM loading van in Ropar. 2020 ਚ Jaipal carried out a dacoity in which looted about 33 kg gold from Ludhiana. 15/5/21, Jaipal and his associate shot dead two Punjab Police ASIs in Jagraon." ਸਾਰੀ ਗੱਲ ਸੁਣ ਲਓ ਜੀ, ਸੁਣਾ ਭਾਈ।
ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ ਹੈ ਨਾ, ਉਹ ਫਿਰ ਮੈਂ ਪੈਸੇ ਮੰਗਾਏ ਆ ਇਸ ਬੰਦੇ ਕੋਲੋਂ, 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ,
ਹੂੰ ਹੂੰ
ਇਹ Amritpal.
ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ। ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ, ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ ਹਨਾ, ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਹੂੰ ਹੂੰ ਹਾਂ
ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ, ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ।
ਹਾਂ ਹੂੰ
ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਅੱਛਾ। ਹੂੰ
ਉਹ ਲਾ ਲਾ ਵੀ ਤੁਸੀਂ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ, ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ।
ਹਾਂ ਹੂੰ ਅੱਛਾ।
ਤੇ ਉਹ 10 ਲੱਖ ਰੁਪਈਆ ਜਿਹੜਾ ਸੀ ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ।
ਹਾਂ
ਹੁਣ ਜਿਹੜੇ ਬੰਦੇ ਕੋਲ ਪੈਸੇ ਜਿੰਨਾ ਚਿਰ ਤੇ ਉਹ ਜੀਂਦਾ ਸੀ ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਤੇ ਨਾ ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ, ਮਹੀਨਾ ਮਹੀਨਾ ਰੂਮ ਲੈ ਕੇ ਦਿੱਤਾ ਵੱਖਰਾ ਉਹਨਾਂ ਨੂੰ।
ਅੱਛਾ। ਹੂੰ ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹਨਾ।
ਹਾਂ ਅੱਛਾ। ਹੂੰ
ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ, ਵੀ ਕਿਉਂਕਿ ਇੱਕ ਤੇ ਮਸਲਾ ਅਸੀਂ ਜਿਹੜੇ ਕੰਮ ਨੂੰ ਕੀਤਾ ਸੀ ਉਹ ਕੰਮ ਹੋਰ ਸੀ, ਕੌਮ ਦਾ ਹੀ ਮਸਲਾ ਸੀ ਕੋਈ, ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ ਹਨਾ।
ਹੂੰ ਹੂੰ
ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ ਜਿੱਦਾਂ, ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ। ਹੁਣ ਇਹ ਵੀ ਜਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਵੀ ਨਹੀਂ ਹੁੰਦਾ, ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ ਹਨਾ, ਉਹ ਮੇਰੇ ਪਰਸਨਲ ਮਸਲਾ ਤਾਂ ਹੈ ਨਹੀਂ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ।
ਹੂੰ
ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉਦਾਂ।
ਹੂੰ
ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਸੀ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ, ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦਾ ਟਰੈਕਿੰਗ ਹੋਣ ਡਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ ਹਨਾ, ਕੁਛ ਗੋਲਡ ਹੈ ਕੁਛ ਪੈਸਾ ਵਾ।
ਅੱਛਾ। ਹੂੰ
ਉਹ ਵੀ ਕਹਿੰਦਾ ਕਨਵਰਟ ਕਰਦੇ ਟਾਈਮ ਲੱਗ ਜਾਣਾ, ਵੀ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ, ਵੀ ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ ਵੀ ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਨਹੀਂ ਅਸੀਂ, ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹੜੇ ਕਿਹੜੇ ਬੰਦੇ ਆ।
ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ। ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਕਿਸੇ ਬੰਦੇ ਨਾਲ, ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ, ਹਨਾ।
ਹਾਂ
ਕਿ ਬੰਦੇ ਤਾਂ ਜਵਾਨ ਵਾਲੇ ਹੀ ਏਦਾਂ ਦੇ ਮੁੱਕਰਨ ਵਾਲੇ ਤੇ ਕੋਈ ਮੁੱਕਰਨ ਵਾਲੇ ਹੁੰਦੇ, ਤੇ ਹੁਣ ਕਿਹੜਾ ਕੋਈ ਵਾਲੀ ਵਾਰਸ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੇ ਆਪਾਂ ਕੋਲ ਪੈਸੇ ਲੈਣੇ।
ਹਾਂ। ਹੁਣ ਮੈਂ ਇਹ ਗੱਲ ਕਹਿਣ ਡਿਆ ਵੀ ਚਲੋ ਤੁਸੀਂ ਕਿੰਨੇ ਹੁਣ ਦਵਾ ਸਕਦੇ ਆ ਮੈਨੂੰ ਚੱਜ?
ਵੀ ਉਹ ਬੰਦੇ ਤੇ ਕਹਿੰਦੇ ਵੀ ਚੱਲ
ਇੱਕ ਮਿੰਟ ਰੁਕ। ਇਹ ਜਿਹੜਾ ਬੋਲ ਰਿਹਾ ਨਾ ਜੀ, ਹੁਣ ਸੁਖਪ੍ਰੀਤ ਬੋਲ ਰਿਹਾ, ਪਹਿਲਾਂ ਅੰਮ੍ਰਿਤਪਾਲ ਬੋਲਿਆ। ਔਰ ਤੁਸੀਂ ਵੇਖੋ ਉਹੀ ਗੋਲਡ ਦੀ ਲੁੱਟ, ਇਹ ਖਬਰ ਅੱਜ ਦੀ ਤਾਂ ਹੈ ਨਹੀਂ, ਉਹ ਗੋਲਡ ਦੀ ਲੁੱਟ, ਉਹ 35 ਲੱਖ ਦੀ ਲੁੱਟ, ਇਹ ਕਹਿ ਰਿਹਾ ਮੈਨੂੰ ਸਭ ਪਤਾ ਗੋਲਡ ਵੀ ਕਿੱਥੇ ਪਿਆ। ਤੁਸੀਂ ਦੱਸ ਸਕਦੇ ਹੋ ਕੋਈ ਅੰਮ੍ਰਿਤਧਾਰੀ ਸਿੰਘ ਜਿਹੜਾ ਅਸਲ ਗੁਰੂ ਦਾ ਸਿੱਖ ਹੋਵੇ, ਕੀ ਉਹ ਬੈਂਕ ਲੁੱਟੂ? ਕੀ ਉਹ ਗੋਲਡ ਦੀ ਵੈਨ ਲੁੱਟੂ? ਕੀ ਉਹ ਕਹੂ ਕਿ ਮੇਰਾ ਹਿੱਸਾ ਉਹਦੇ 'ਚ? ਹੁਣ ਸੁਣੀ ਜਾਇਓ ਧਿਆਨ ਨਾਲ, ਕਿਉਂ ਮੈਂ ਕਹਿੰਦਾ ਕਿ ਇਹ ਲਾਰੈਂਸ ਬਿਸ਼ਨੋਈ ਤੋਂ ਵੀ ਵੱਧ ਗਾਂਹ ਦੀ ਗੱਲ ਹੈ ਇਹਦੀ। ਅਰਸ਼ ਡੱਲੇ ਹੋਰੀ ਤਾਂ ਨਿੱਕੇ ਇਹਦੇ ਮਤਲਬ ਫਿਰ ਕਹਿੰਦਾ ਮੈਂ ਪਨਾਹ ਵੀ ਦਿੰਦਾ ਰਿਹਾ ਇਹਨਾਂ ਨੂੰ। ਸੁਣਿਓ ਸਾਰੀ ਗੱਲ ਧਿਆਨ ਨਾਲ। ਆਹ ਸੁਣੋ, ਹੋ ਗਈ ਪੂਰੀ। ਆ ਅਗਲੀ ਸੁਣਿਓ, ਕਹਿੰਦਾ ਮੇਰੇ ਕੋਲ ਗਲੌਕ ਦਾ ਪਿਸਟਲ ਉੱਥੇ ਪਿਆ ਘਰੇ, ਇਹ ਬਾਹਰ ਸੀ ਤੇ ਕਹਿੰਦਾ ਗਲੌਕ ਪਿਆ, ਸੁਣਿਓ ਧਿਆਨ ਨਾਲ, ਅਸਲਾ ਵੀ ਰੱਖਿਆ ਹੋਇਆ ਸੀ।
ਹੁਣ ਮੇਰੇ ਕੋਲ ਤੈਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਪਏ ਆ ਦੋ ਚਾਰ ਚੀਜ਼ਾਂ ਵੇਚਣ ਵਾਲੀਆਂ, ਹਨਾ।
ਹੂੰ
ਗਲੋਕ ਪਿਆ ਵਾ 4.5 ਲੱਖ ਰੁਪਏ ਦਾ, ਪਰ ਉਹ ਭੈਣ ਜਦ ਉਹ ਇਦਾਂ ਦੀ ਚੀਜ਼ਾਂ ਨਹੀਂ ਸਾਰੇ ਦੁਕਾਨ ਤੇ ਜਾ ਕੇ ਵੇਚੀ ਆਪਾਂ।
ਹੂੰ ਹੂੰ
ਪਿੰਡ ਲੈ ਲਿਆ ਸੀ, ਮਤਲਬ ਰਖਾਇਆ ਕਿਤੇ ਮੈਂ, ਹੈਂ।
ਹੂੰ
ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੀ ਹੈ ਨਾ, ਪਰ ਮੈਨੂੰ ਐਂ ਲੱਗਦਾ ਵੀ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ 2-4 ਸਾਲ ਵਾਸਤੇ ਮੈਨੂੰ, 2-3 ਸਾਲ ਵਾਸਤੇ, ਹਨਾ, ਮੈਨੂੰ ਹੋਰ ਕਿਸੇ ਪਾਸੇ ਨਿਕਲਣਾ ਪੈਣਾ, ਤੇ ਏਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ। ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹਨੂੰ ਵੇਚਾਂ, ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਭ ਤੋਂ ਵੱਡਾ ਰਿਸਕ ਇਹ ਹੁੰਦਾ ਕਿ ਤੁਸੀਂ ਉਲਟਾ ਹੋਰ ਪੈਸੇ ਲੱਗ ਜਾਂਦੇ ਉੱਤੇ, ਹਨਾ। ਸੋ ਮਤਲਬ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ, ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ। ਜਿਹੜੇ ਮੈਂ ਤੈਨੂੰ ਕਹਿਣ ਡਿਆ ਨਾ 3000 ਰੁਪਏ ਤੈਨੂੰ ਦੇਣਾ ਵੱਖਰਾ, ਉਹ ਤਾਂ ਮੈਂ ਦੇ ਦੂੰਗਾ 2-3 ਮਹੀਨਿਆਂ ਦੇ ਵਿੱਚ, ਮੈਕਸਿਮਮ 3 ਮਹੀਨੇ ਲੱਗਣਗੇ।
ਹੂੰ।
ਇਹ ਦਰਾਮ ਦੀ ਗੱਲ ਹੋ ਰਹੀ ਹੈ ਕਿਉਂਕਿ ਉਦੋਂ ਟਰਾਂਸਪੋਰਟ ਕੰਪਨੀ ਦੀ ਗੱਲ ਜਿਹੜੇ ਉਦੋਂ ਗੇੜੇ ਮਾਰਦੇ ਸੀ ਉਹ ਸੀ। ਮਗਰ ਤੁਸੀਂ ਇਹ ਗੱਲ ਵੇਖੋ ਕਿ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਇੱਕ ਤਾਂ ਵਿੱਚ ਗਾਲਾਂ ਵੀ ਬੜੀਆਂ ਕੱਢਦਾ, ਸੁੱਖ ਨਾਲ ਹੋਰ ਜਿਹੜੇ ਸ਼ੌਂਕ ਹੈ ਉਹ ਵੀ ਮੈਂ ਹੌਲੀ ਹੌਲੀ ਦੱਸੂ। ਮੈਂ ਤਾਂ ਬੋਲਣਾ ਹੀ ਨਹੀਂ ਚਾਹੁੰਦਾ ਸੀ, ਮੈਂ ਛੱਡੋ ਪਰਾਂ, ਜੋ ਗੱਲ ਹੋ ਗਈ ਸੋ ਹੋ ਗਈ। ਮਗਰ ਹੁਣ ਜਦ ਅਗਲਾ ਕਹਿੰਦਾ ਕਿ ਸਾਡੇ ਵਰਗੇ ਨੂੰ ਸੋਧਣਾ ਤੂੰ ਸਾਨੂੰ, ਯਾਰ ਤੁਸੀਂ ਸੋਧੋਗੇ ਡਿਫਾਲਟਰ ਬੰਦੇ, ਮੈਂ ਨਿਕੰਮੇ ਮਹਾ ਨਿਕੰਮੇ ਬੰਦੇ। ਹਾਂ ਠੀਕ ਹੈ, ਤੁਹਾਡੇ ISI ਨਾਲ ਲਿੰਕ ਹੈ, ਗੈਂਗਸਟਰ ਨਾਲ ਲਿੰਕ ਹੈ, ਇਹਦਾ ਇਹ ਮਤਲਬ ਨਹੀਂ ਕਿ ਜਿਹੜਾ ਵਾਕਈ ਗੁਰੂ ਤੇ ਵਿਸ਼ਵਾਸ ਰੱਖਣ ਵਾਲਾ, ਅਸੀਂ ਵੀ ਉਹਨਾਂ ਚੋਂ ਨਹੀਂ ਕੱਚੇ ਖਿਲਾੜੀਆਂ ਚੋਂ। ਜੇ ਤੁਸੀਂ ਸਮਝੋ ਕਿ ਅਸੀਂ ਡਰ ਜਾਣਾ ਤੁਹਾਡੇ, ਤੁਸੀਂ ਜੋ ਮਰਜ਼ੀ ਕਰੀ ਜਾਓ। ਮਗਰ ਸਰਕਾਰ ਕਿੱਥੇ ਆ? ਆਹ Audio ਸਰਕਾਰ ਕੋਲ ਹੈ। ਸਰਕਾਰ ਨੇ ਅੱਜ ਤੱਕ ਕਿਸੇ ਦੀ ਪੁੱਛਗਿੱਛ ਕੀਤੀ ਹੈ? ਤੇ ਅਗਲੀ ਗੱਲ ਸੁਣੋ ਹੁਣ ਬੜੇ ਧਿਆਨ ਨਾਲ। ਆ
6 ਮਹੀਨਿਆਂ ਨੂੰ ਕਿਤੇ ਨਾ ਕਿਤੇ ਤਾਂ ਆਉਣਾ ਹੀ ਪੈਣਾ। ਉਹ ਵੀ ਜੇ ਆਪਾਂ ਹੁਣ ਜੇ ਪੈਸੇ ਨਹੀਂ ਜਾਂ ਗੁੰਜਾਇਸ਼ ਹੁੰਦੀ ਜਾਂ ਸਰਦਾ ਹੁੰਦਾ, ਫਿਰ ਆਪਾਂ ਲੇਬਰ ਕਰਕੇ ਲਾਇਸੈਂਸ ਕਾਹਤੋਂ ਬਣਾਉਂਦੇ?
ਨਹੀਂ ਗੋਲਡ ਵਾਲੀ
ਸਿੱਧਾ 5-6 ਲੱਖ ਰੁਪਏ, ਜੇ 5 ਸਾਲ 5-6 ਲੱਖ ਰੁਪਏ ਦੇ ਕੇ ਕਿਤੇ ਵੀ ਟਰਾਂਸਪੋਰਟ 'ਚ ਆ ਜਾਂਦੇ।
ਹੂੰ ਹੂੰ ਹੂੰ।
ਚਲੋ ਏਦਾਂ ਕਰ ਫਿਰ, ਠੀਕ ਹੈ, 10 ਮੈਂ ਦਵਾਉਣਾ ਇਹਨਾਂ ਕੋਲੋਂ, 3 ਮੈਂ ਦਊਂਗਾ ਵੱਖਰਾ ਹੈ, 13 ਹੋ ਗਿਆ।
ਤੇ ਜੇ ਹੂੰ
ਜਿਹੜਾ ਬਾਕੀ ਪੈਸੇ ਆ ਮੈਂ ਕੋਸ਼ਿਸ਼ ਕਰੂੰਗਾ ਤੈਨੂੰ ਦੇਣ ਦੀ। ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪਤਾ, ਜੇ ਤੇ ਉਹਦਾ ਡੀਲ ਹੋ ਜਾਣੀ, ਉਹ ਅੱਜ ਹੋਵੇ ਜਾਂ 6 ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਹੋਵੇ, ਕੋਈ ਵਾਧੇ ਤੇ ਟਾਈਮ ਨਹੀਂ ਲੱਗੂਗਾ ਇੱਥੋਂ, ਪਰ ਮਿਲ ਜਾਣਗੇ ਪੈਸੇ।
ਹੂੰ ਹੂੰ ਹੂੰ
ਪੈਸੇ ਨਹੀਂ ਮਰਦੇ ਹਨਾ, ਜਿੰਨੇ ਵੀ ਤੇਰੇ ਬਣਦੇ ਆ ਪੈਸੇ, ਪੈਸੇ ਮਿਲ ਜਾਣਗੇ।
ਹੂੰ
ਮਤਲਬ 2000 ਤੋਂ ਹੋਰ ਲਾ ਲਾ, 1500।
ਇਹ ਸੌਦਾ ਪੱਤਾ ਪਿੰਡ ਕੀ ਪਿਆ ਗਲੋਕ ਗੋਲਡ, ਮਤਲਬ ਗੋਲਡ ਵੀ ਲੁਕੋਇਆ। ਗੋਲਡ ਦੇ ਬਾਰੇ ਬੜੇ ਵਿਸਤਾਰ ਨਾਲ ਗੱਲ ਕਹਿੰਦਾ, ਕਹਿੰਦਾ ਗੋਲਡ ਜੇ ਊਂ ਜਾਈਏ ਨਾ ਕਿਸੇ ਕੋਲ ਤੇ ਉਦੋਂ ਹੀ ਉਹਨਾਂ ਦੇ ਕੰਨ ਖੜੇ ਹੋ ਜਾਂਦੇ ਕਿ ਇੰਨਾ ਸੋਨਾ ਆਇਆ ਕਿੱਥੋਂ। ਇਸ ਲਈ ਹੁਣ ਗੋਲਡ ਕਹਿੰਦਾ ਮੰਗਾਉਣਾ ਪੈਣਾ ਦੁਬਈ, ਤੇ ਦੁਬਈ 'ਚ ਜਾ ਕੇ ਬਦਲ ਸਕਦੇ ਆ, ਉੱਥੇ ਤਾਂ ਰੌਲਾ ਪੈ ਜਾਣਾ ਇੰਨਾ ਗੋਲਡ ਆਇਆ ਕਿੱਥੋਂ ਆ। ਧਿਆਨ ਨਾਲ ਅਗਲੀ ਗੋਲਡ ਵਾਲੀ ਸੁਣਾ। ਹਾਂ ਆ ਵੀ
ਸਮਝਿਆ ਨਹੀਂ ਮੈਂ, ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਵਰਤੇ ਹੁਣ ਜਿਹੜੇ ਸਿਚੁਏਸ਼ਨ 'ਚ ਇਹ ਘੁੰਮ, ਚਲੋ ਹੁਣ ਠੀਕ ਹੈ ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਹੂੰ
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ 50 ਹੀ ਪੈਸੇ ਦਿੱਤੇ ਲੋਕਾਂ ਨੂੰ,
ਹੂੰ।
ਇੱਕ ਹੈਪੀ ਪਤਾ ਕੌਣ ਆ?
ਮੈਂ ਮੁੱਕਰ ਵੀ ਜਾਵਾਂ।
ਕੌਣ ਆ? ਉਹ ਨਹੀਂ ਜੀ ਨਹੀਂ, ਹੁਣ ਇੱਕ ਤੁਹਾਨੂੰ ਤਾਂ ਅੱਜ ਕੱਲ੍ਹ ਹੈਪੀ ਪਸ਼ੀਏ ਦੀ ਚੇਤੇ ਹੋ। ਇਹ ਹਰਪ੍ਰੀਤ, ਇਹ ਹੈਪੀ ਪਸ਼ੀਏ ਦਾ ਵੀ ਪਿਓ ਆ ਜਿਹਦੀ ਇਹ ਗੱਲ ਕਰਨ ਡਿਆ। ਹਰਪ੍ਰੀਤ ਸਿੰਘ ਜਿਹੜਾ ਇਹਦਾ ਭਰਾ, ਜਿਹੜਾ ਉਹ ਫੜਿਆ ਸੀ ਨਾ ਪੁਲਿਸ ਨੇ ਡਰੱਗ ਨਾਲ, ਗੁਪਤਾ ਜੀ ਨੇ। ਹਲੇ ਗੁਪਤਾ ਜੀ ਨੇ ਗਮ ਸਾਰੀ ਗੱਲ ਤਾਂ ਦੱਸੀ ਨਹੀਂ, ਉਹ ਵੀ ਕਿਸੇ ਸਮੇਂ ਮੈਂ ਹੀ ਦੱਸੂਗਾ ਅਗਲੀ ਗੱਲ।
ਪੈਂਦਾ। ਮੈਂ ਉਹਨਾਂ ਲੋਕਾਂ ਨੂੰ ਵੀ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ।
ਆਪ ਕਹਿ ਰਿਹਾ, ਇੱਕ
ਆਸਟ੍ਰੇਲੀਆ ਦੇ
ਉਹੀ ਤਾਂ ਮੈਂ ਕਹਿਣ
ਮਿੰਟ
ਯਾਰ ਦੋਸਤ
ਡਿਆ ਨਾ ਵੀ ਤੁਸੀਂ।
ਇੱਕ ਮਿੰਟ ਰੁਕ। ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਨਸ਼ੇ ਛਡਾਉਣਾ, ਤੇਰੇ ਭਰਾ ਦੇ ਤਾਂ ਛਡਾਈ ਨਹੀਂ ਗਏ, ਆਪ ਕਹਿੰਦਾ ਤੈਨੂੰ ਪਤਾ ਕਿੰਨੇ ਉਹ ਕਿਹੇ ਜਿਹੇ ਕੰਮ ਕਰ ਦਿੰਦਾ। ਧਿਆਨ ਨਾਲ ਫਿਰ ਤੋਂ ਸੁਣਿਓ, ਹੈਪੀ ਦੀ ਗੱਲ ਸੁਣਾਉਂਦਾ, ਨਸ਼ੇ ਪੱਤੇ ਵਾਲਾ।
ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਆ ਸੁਣ ਲਓ,
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ 50 ਹੀ ਪੈਸੇ ਦਿੱਤੇ ਲੋਕਾਂ ਨੂੰ, ਮੈਂ ਮੁੱਕਰ ਵੀ ਜਾਵਾਂ ਕੀ ਕੀ ਫਰਕ ਪੈਂਦਾ।
ਹੂੰ।
ਮੈਂ ਉਹਨਾਂ ਲੋਕਾਂ ਨੂੰ ਵੀ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ।
ਆਪਦੇ ਭਰਾ ਦੀ ਗੱਲ ਕਰ।
ਆਸਟ੍ਰੇਲੀਆ ਦੇ ਯਾਰ ਦੋਸਤ ਸੀ।
ਉਹੀ ਤਾਂ ਮੈਂ ਕਹਿਣ ਡਿਆ ਨਾ ਵੀ ਤੁਸੀਂ ਚਲੋ
ਹੁਣ ਮੈਂ ਇਹ ਗੱਲ ਕਹਿੰਦਾ ਵੀ ਯਾਰੀ ਦੋਸਤੀ ਆ,
ਹੂੰ
ਹਾਂ ਹੁਣ ਕਿਹੜੀ? ਇਹ ਬੜੇ ਧਿਆਨ ਨਾਲ ਸੁਣਿਓ। ਹਾਲੇ ਮੈਂ ਤੁਹਾਨੂੰ ਮਾੜਾ ਮਾੜਾ ਜਿਹਾ ਟ੍ਰੇਲਰ ਦੇ ਰਿਹਾ ਕਿਉਂਕਿ ਤੁਹਾਨੂੰ ਸਮਝਦਿਆਂ ਨੂੰ ਵੀ 2-3 ਦਿਨ ਲੱਗਣੇ ਆ।
ਇਹ ਆ ਵੀ ਜਿਹੜੇ ਪੈਸੇ ਤੁਹਾਨੂੰ ਮੈਂ ਕਹਿ ਤਾ ਨਾ, ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲੋਂ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਭੈਣ ਚੋਦ ਮੈਂ ਡਾਕਾ ਮਾਰਿਆ, ਉਹ ਵੀ ਮੇਰਾ ਪਰਸਨਲੀ ਹੈ,
ਹੂੰ ਹੂੰ ਹੂੰ
ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ।
ਹੂੰ
ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਿੱਦਾਂ ਤੈਨੂੰ ਕਹਿਣਾ ਬਾਬਾ ਤੈਨੂੰ ਪੈਸੇ ਦਊਂਗਾ ਹਨਾ, ਉਦੋਂ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਖੇਪ ਕਰਨਾ, ਇਹ ਨਸ਼ੇ ਨਹੀਂ ਹੈਗੇ ਉਹ, ਉਹਦੀ ਜਿਹੜੇ ਦੂਜੇ ਅਸਲਾ ਸੀ ਹਨਾ, ਉਹ ਲੰਘਾਉਣ ਆਏ ਸੀ ਇੱਥੋਂ,
ਹੂੰ ਹੂੰ ਹੂੰ
ਆ ਸੁਣ ਲਓ,
ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ।
ਹੂੰ ਹੂੰ
ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਨੇ ਮਿਲ ਕੇ, ਉਹ ਪੈਸੇ ਮੰਗਦੇ ਸੀ ਵੱਧ,
ਹੂੰ।
ਆ ਸੁਣ ਲਓ ਜੀ ਧਿਆਨ
ਅੱਛਾ।
ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ
ਨਾਲ।
ਹਾਂ ਹਾਂ
ਵੱਡੇ।
ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ, ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਿਆ, ਪੈਸਾ ਵੱਧ ਲੈ ਲਈ ਇਹਨਾਂ ਕੋਲ। ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ। ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗਿਆ ਦੂਜਾ ਮੁੰਡਾ ਉਹਨੇ ਕੀਤਾ। ਇਹ ਵੀ ਲੱਗ ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ ਹੈ। ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ। ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਹੈ। ਉਹਨੇ ਕਿਹਾ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ, ਪੁਲਿਸ ਵਾਲਾ ਕਿ ਤਾਂ ਠਾਂ ਆਇਆ, ਉਹਨੇ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ। ਹੁਣ ਮੇਰਾ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਆਪ ਕਿਸੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ, ਬੱਚਾ ਵੀ ਤਾਂ ਰਿਹਾ 7-8 ਸਾਲ। ਮੈਂ ਇਹਨੂੰ 1.5 ਮਹੀਨੇ, ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੀ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, 15 ਤਰੀਕ ਦੀ ਹਨਾ, ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜਮਾਂ ਬੰਦੇ ਨੂੰ ਪਤਾ ਹੈ, ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ। ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਕਿ ਮੈਨੂੰ ਅੱਡੇ ਦਾ ਨਹੀਂ ਪਤਾ, ਨਾ ਮੈਂ ਬੰਦਾ ਘਲਾ ਸਕਿਆ ਨਾ ਕੁਛ ਹੋ ਸਕਿਆ, ਤੇ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਵਾਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਉਹਨਾਂ ਨੇ ਕੁਛ ਦੇ ਦਿੱਤਾ। ਦੁੱਧ ਲਵਾਇਆ ਸੀ ਨਾ ਇਹਨਾਂ ਨੇ, ਜੈਪਾਲ ਉਹਨਾਂ ਨੇ ਬੱਸ 'ਚ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ। ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ ਉਠਾ ਕੇ। ਇੱਕ ਦਿਨ ਪਹਿਲਾਂ ਚਲ ਗਏ ਉੱਥੇ ਗ੍ਰਿਫਤਾਰੀ ਜਿਹੜੀ ਕਰਨ ਆਏ, ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਹਨੇ ਨਾਂ ਨਹੀਂ ਲੈਣਾ ਕਿਸੇ ਦਾ, ਸਵਾਲ ਨਹੀਂ ਪੈਦਾ ਹੁੰਦਾ ਵੀ ਨਾਂ ਲੈ ਲੈ ਕਿਸੇ ਦਾ। ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ, ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਪਕਾ ਲੈਣਾ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ। ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ, ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਇਹ ਕੀ ਨਾਂ ਲਈਦਾ, ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜਿਹੜਾ।
ਅੱਛਾ।
ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ,
ਆ ਸੁਣਿਓ।
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ, ਚਿੱਟੇ ਦਾ ਹੀ ਕੰਮ ਕਰਦੇ ਰਹੇ, ਉਹ ਐਵੇਂ ਪਿੰਡ 'ਚ ਝੂਠ ਬੋਲਦੇ ਆ। ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦੇ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ, ਇਹ ਸਾਰੇ ਕੰਮ ਕੀਤੇ ਉਹਨਾਂ ਨੇ। ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20-22 ਕਰੋੜ ਰੁਪਈਆ ਵਾ ਪੂਰਾ।
ਅੱਛਾ।
ਹੁਣ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ। ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਡਏ, ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜਾਏ ਨਾ ਵੀ ਇੱਥੇ ਤੇ ਪੈਸਾ ਵਾ, ਇਹ ਚੱਕਦੇ ਨਹੀਂ ਗੇ ਪੈਸਾ, ਰਿਕਵਰ ਨਹੀਂ ਕਰਦੇ।
ਹੂੰ।
ਇਹ ਉੱਥੇ ਰੇਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ, ਹਨਾ।
ਹੂੰ।
ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ, ਦੋ ਬੰਦ ਪਏ ਆ, ਆਪਣੇ ਖਰੀਦੇ ਆ।
ਹੂੰ। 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 ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣੇ ਨਹੀਂ ਵਾਪਸ, 5 ਕਰੋੜ ਰੁਪਏ ਦੀ ਖੇਡ ਆ।
ਹੂੰ।
ਨਾ ਆਪਾਂ ਕਹਿ ਸਕਦੇ ਤੁਸੀਂ ਤਾਂ।
ਆਹੋ।
ਇੱਕ ਮਿੰਟ ਰੁਕੋ। ਤੁਸੀਂ ਸੁਣੀ ਜੀ ਗੱਲ? ਦੋ ਅਪਾਰਟਮੈਂਟ ਅਸੀਂ ਖਰੀਦੇ, ਦਿੱਲੀ ਪਏ ਆ, ਲੌਕ ਪਏ ਆ, 22 ਕਰੋੜ ਜੈਪਾਲ ਦਾ ਪਿਆ। ਤੁਹਾਨੂੰ ਪਤਾ ਸੀ ਜੀ ਕਿਸੇ ਨੂੰ? ਇਹਨੂੰ ਪਤਾ। ਹੁਣ ਦੱਸੋ ਇਹ ਕਿੱਥੋਂ ਦਾ ਗੁਰੂ ਦਾ ਸਿੱਖ ਹੈ ਜੀ? ਫਿਰ ਇਹ ਦੱਸੋ ਮੈਨੂੰ, ਤੁਹਾਨੂੰ ਇਹ ਪਤਾ ਸੀਗਾ ਜਿਹੜਾ ਕਲਕੱਤੇ ਐਨਕਾਊਂਟਰ ਹੋਇਆ ਸੀ ਜੈਪਾਲ ਦਾ? ਤੁਸੀਂ ਤਾਂ ਇਹੀ ਸਮਝਦੇ ਹੋ ਐਨਕਾਊਂਟਰ ਹੋਇਆ। ਇਹ ਕਹਿੰਦਾ ਜੀ ਇੱਕ ਦਿਨ ਪਹਿਲਾਂ ਉਹਨਾਂ ਨੂੰ ਉਹਨਾਂ ਦੇ ਦੁੱਧ 'ਚ ਪਿਲਾਉਣਾ ਸ਼ੁਰੂ ਕਰਤਾ ਸੀ, ਡਰੱਗ ਕਰਨਾ ਸ਼ੁਰੂ ਕਰਤਾ ਸੀ। ਇਹ ਤੁਹਾਨੂੰ ਕਿਸੇ ਨੂੰ ਪਤਾ? ਦੱਸੋ ਭਾਈ। ਨਹੀਂ ਪਤਾ, ਮੈਨੂੰ ਤਾਂ ਨਹੀਂ ਪਤਾ, ਆਪ ਦੱਸ ਰਿਹਾ। ਫਿਰ ਕਹਿੰਦਾ ਦੋ ਅਪਾਰਟਮੈਂਟ ਨੇ ਉੱਥੇ ਪਏ ਆ, ਬਾਕੀ ਸਮਾਨ ਦਾ ਵੀ ਪਤਾ ਕਿੱਥੇ ਆ, ਮਗਰ ਕਹਿੰਦਾ ਹਲੇ ਟੱਚ ਨਹੀਂ ਕਰ ਸਕਦੇ। ਹਾਂਜੀ, ਦੋ ਟਿਕਾਣਿਆਂ ਦਾ। ਤੁਸੀਂ ਇਹ ਦੱਸ ਦਿਓ, ਜਿਹੜਾ ਬੰਦਾ ਇਸ ਕਿਸਮ ਦਾ ਸ਼ਾਤਰ ਹੋਵੇ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਮੁਫਾਦ ਵਾਸਤੇ ਵਰਤ ਸਕਦਾ ਹੋਵੇ, ਜਿਹਨੇ ਗੁਰੂ ਦੇ ਸਿੱਖ ਗੁਰਪ੍ਰੀਤ ਸਿੰਘ ਹਰੀਨੌ ਜਿਹੜਾ ਇਹਦਾ ਸਾਥੀ ਸੀ ਉਹਦਾ ਕਤਲ ਕਰਤਾ ਸਿਰਫ ਇਸ ਲਈ ਕਿਉਂਕਿ ਇਹਦੀ ਸੱਚਾਈ ਸਾਹਮਣੇ ਲਿਆਉਣ ਲੱਗ ਪਿਆ ਸੀ। ਇਹਦਾ ਅੱਜ ਆ ਦਲਜੀਤ ਕਲਸੀ ਤਾਂ ਇਹਦੇ ਨਾਲ ਰਿਹਾ, ਉਹ ਆ ਕੇ ਜੋ ਬੋਲ ਰਿਹਾ, ਅਸੀਂ ਤਾਂ ਨਹੀਂ ਬੋਲ ਰਹੇ ਭਾਈ। ਪ੍ਰਧਾਨ ਮੰਤਰੀ ਬਾਜੀ ਕੇ ਉਹ ਸੀ ਜਿਹੜਾ ਇਸ ਤਰ੍ਹਾਂ ਪਟਾਂ ਨੂੰ ਹੱਥ ਮਾਰਦਾ ਸੀਗਾ, ਬਿੱਟੂ ਬਿੱਟੂ, ਉਹ ਸੁਣਾ ਦੇ, ਉਹ ਵੀ ਭੁੱਲ ਗਏ ਹੋਣੇ। ਖੇਤਰਾਂ 'ਚ ਆ ਗਈ, ਖੇਤਰਾਂ 'ਚ, ਤੇ ਉਹ ਆ ਕੇ ਦੱਸਣ ਡਿਆ ਕਿ ਇਹ ਤਾਂ ਟ੍ਰੈਮਾਡੋਲ ਤੇ ਆ। ਇਹਦੀ ਅਸਲੀ ਚਿਹਰਾ ਆ ਹੁਣ ਸੁਣ ਲਿਓ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ ਤਾਂ 3 ਸਾਲ ਪਹਿਲਾਂ ਹੋਇਆ, ਜ਼ਿਆਦਾ ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ।
ਹੂੰ। ਅੱਛਾ। ਹੂੰ।
ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ, ਸ਼ੇਰ ਹੋਣੀ, ਬੱਗੇ ਹੋਣੀ ਹੁੰਦਾ ਜਿਹੜੇ ਮੁੰਡੇ ਆ, ਇਹਨਾਂ ਕਰਾਇਆ।
ਹੂੰ। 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 ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, 7-8 ਸਾਲ ਬੰਦਾ ਫੜਿਆ ਨਾ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ।
ਹੂੰ। ਹੂੰ।
ਹੂੰ। ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਦਾ ਖੇਡ ਨਹੀਂ ਹੈਗੀ ਔਖੀ, ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਇੱਧਰ ਉੱਧਰ ਕਰ ਲੈਣੀ, 2.5-3 ਕਰੋੜ ਰੁਪਈਏ ਦਾ ਖੇਡ ਨਹੀਂ।
ਹੂੰ।
ਆ ਫੇਰ ਕਰੀ ਆ, ਧਿਆਨ ਨਾਲ ਸੁਣਿਓ ਹੁਣ ਤੇ। ਇਹ ਮੈਂ ਪਹਿਲਾਂ ਵੇਖਿਆ ਪ੍ਰਚਾਰਕ ਇਹ ਜਾ ਆ, ਸੁਣਿਓ। ਮਾਂ ਭੈਣ ਦੀਆਂ ਗਾਲਾਂ ਤਾਂ ਐਵੇਂ ਕੱਢੀ ਜਾਂਦਾ ਨਾ, ਪਤਾ ਨਹੀਂ ਕਿੱਥੇ ਪੜ੍ਹ ਕੇ ਆਇਆ ਹੈ।
ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਇੱਧਰ ਉੱਧਰ ਕਰ ਲੈਣੀ, 2.5-3
ਕੈਸ਼
ਹੂੰ।
ਕਰੋੜ ਰੁਪਈਏ ਦਾ ਖੇਡ।
ਜਿਹਨਾਂ ਦਾ ਜਦ ਬਾਹਲਾ ਤੰਗੀ ਲੱਗੀ ਨਾ, ਕੈਸ਼ ਵੈਨ ਮੈਂ ਇੱਧਰ ਉੱਧਰ ਕਰ ਦੇਣੀ ਇੱਕ ਮਿੰਟ 'ਚ।
ਆ ਬੜਾ
ਸਾਰੀ ਜਦੋਂ ਕੰਮ ਹੀ ਆਪਾਂ ਇਹ ਕਰਨਾ, ਫਿਰ ਹੁਣ ਨੱਚਣ ਲੱਗ ਪਏ ਵਿਸੰਕਾ ਦੀ ਉਹੀ ਗੱਲ ਆ।
ਹੂੰ
ਤੇ
ਇੱਕ ਆ ਵੀ ਸੁਣਾ, ਕਹਿੰਦਾ ਜਦ ਕੰਮ ਹੀ ਇਹ ਕਰਨਾ ਫਿਰ ਨੱਚਣ ਲੱਗ ਗਏ ਤੇ ਸੰਗ ਕਾਹਦੀ ਆ? ਉਹਨੂੰ ਕੌਮ ਦਾ ਹੀਰਾ ਪੇਸ਼ ਕਰਤਾ ਪਿਓ ਦੇ ਪੁੱਤ ਨੂੰ।
ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤਾਂ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ, ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ, ਠੀਕ ਹੈ।
ਹੂੰ
ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ।
ਹੂੰ
ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਹੈ ਵੀ ਦਿਖਾਉਂਦਾ ਏਦਾਂ, ਹਨਾ।
ਹੂੰ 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 ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ, ਸੋਨੇ ਦੀ ਟ੍ਰੇਡ, ਜਿਹੜਾ ਸੋਨਾ ਨਾ,
ਦਿਖਾਉਂਦਾ ਏਦਾਂ।
ਹੂੰ
ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ।
ਹੂੰ
ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਵੇ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ।
ਹੂੰ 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 ਹੂੰ
ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਔਖੀ ਗੱਲ ਆ। ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਿਤੇ, ਉਹਦੀ ਇਨਕੁਆਇਰੀ ਹੋਣੀ ਹੋਣੀ।
ਹੂੰ ਹੂੰ
ਉਹ ਸੋਨਾ ਹੁਣ ਮੰਗਾਉਣਾ ਇੱਧਰ
ਅੱਛਾ।
ਥੋੜ੍ਹਾ ਥੋੜ੍ਹਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ, ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ।
ਹਾਂ
ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ, ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀਂ।
ਹਾਂ। ਹੂੰ ਹੂੰ
6 ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, 6 ਮਹੀਨੇ ਪੈ ਲੈਂਦੇ, ਹਨਾ। ਤੇ 6 ਮਹੀਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉੱਧਰੋਂ ਕਹਿੰਦਾ ਅਮਰੀਕਾ ਕਹਿੰਦਾ ਕਿਸੇ ਬੰਦੇ ਨੂੰ ਤੈਨੂੰ ਪੈਸੇ ਪਾਉਣ ਦੇ, ਪਰ ਆਉਂਦਾ ਉਹਨੂੰ ਮੈਂ ਇਹ ਨੀ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਂ ਕਹਿ ਦੂੰ।
ਹਾਂ। ਹੂੰ
ਹੁਣ ਉਹ ਜੇ ਆ ਜਾਂਦੇ ਪੈਸੇ, ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ, 12-13 ਹਜ਼ਾਰ ਡਾਲਰ ਜਾਂ 15,000 ਡਾਲਰ ਜਿੰਨਾ ਵੀ ਆਉਂਦਾ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ ਭੈਣ ਚੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ।
ਹੂੰ ਹੂੰ
ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ, ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਤੇ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ, ਹਨਾ।
ਹਾਂ।
ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਮੈਂ ਕਰਨੀ ਪਈ ਸੈਟਲ।
ਹੁਣ।